ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਹੀ ਬਈ ਤਾਜ਼ੀਆਂ ਸੂਈਆਂ ਨੇ, ਟੌਪ ਬਰੀਡ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵੀਰ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਬਾਈ?
ਨੇੜੇ ਬਾਈ ਭਾਈ ਭਗਤ ਆਪਾਂ ਨੂੰ ਚਾਰ ਕਿਲੋਮੀਟਰ ਆ, ਬਾਜਾਖਾਨਾ ਇਧਰੋਂ ਅੱਠ ਕਿਲੋਮੀਟਰ ਆ।
ਹੂੰ
ਜੇ ਕੋਈ ਬਾਈ ਬਰਨਾਲੇ ਵਾਲੇ ਪਾਸੋਂ ਆ, ਬਰਨਾਲਾ ਆਪਾਂ ਨੂੰ ਪੰਤਾਲੀ ਆ, ਮੋਗਾ ਪੰਜਾਹ ਤੇ ਬਠਿੰਡਾ ਚਾਲੀ ਆ ਬਾਈ।
ਠੀਕ ਆ। ਠੀਕ ਆ। ਮੋਬਾਈਲ ਨੰਬਰ ਬੋਲ।
ਸੱਤਰ ਇੱਕ ਬਿਆਲੀ ਬਾਈ ਵੀਹ ਤਿੰਨ ਪੰਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕੁਲਵੀਰ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ?
ਵਧੀਆ ਬਾਈ, ਰਾਤ ਤੁਹਾਡੇ ਬੈਠੇ ਹੋਏ ਕੱਲ ਸੌਦਾ ਹੋ ਗਿਆ ਸੀਗਾ।
ਹੂੰ
ਕੱਲ ਵੀਡੀਓ ਪਾਈ ਸੀ ਆਪਾਂ, ਆਪਣੇ ਨਾਲ ਦੀ ਨਾਲ ਜਾਨਵਰ ਪੰਦਰਾਂ ਮਿੰਟ ਦਾ ਸੇਲ ਹੋ ਗਏ।
ਮੁੱਲ ਵੀ ਜਾਇਜ਼ ਸੀ ਹਨਾ?
ਮੁੱਲ ਵੀ ਬਾਈ ਜਾਇਜ਼ ਸੀਗੇ।
ਹੂੰ
ਤੇ ਅੱਜ ਬਾਈ ਆਪਾਂ ਪੱਚੀ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ।
ਓਕੇ, ਪੱਚੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ।
ਹਾਂ
ਤੇ ਕਿਹੜਾ ਸੂਆ ਸੂਈ ਆ ਬੈੜ?
ਹਾਂ ਬਾਈ। ਬਾਈ ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ ਬਾਈ ਜੀ ਚੌਥਾ ਡੰਗ ਹੁਣ ਹੋਊਗਾ ਸ਼ਾਮ ਨੂੰ।
ਹੂੰ ਓਕੇ, ਠੀਕ ਹੈ ਜੀ,
ਕੱਲ ਸੁਬਾਹ ਸੂਈ ਆ, ਆਪਣੇ ਘਰੇ ਜੇਰ ਜੂਰ ਪੈ ਗਈ। ਸੀਲ ਠੰਡੀ ਤਾਂ ਇੰਨੀ ਆ, ਕਰਮ ਵਾਲੀ ਭਲਾ ਨਿਆਣਾ ਪਾ ਕੇ ਭਲਾ ਨਾ ਪਾ ਕੇ, ਉਹ ਤਾਂ ਨਿਆਣਾ ਵੀ ਪਾਉਨੇ ਆ, ਪਰ ਬਿਨਾਂ ਨਿਆਣੇ ਤੋਂ ਵੀ ਭਲਾ ਧਾਰ ਕੱਢੀ ਚੱਲ ਕਿਵੇਂ ਮਰਜੀ, ਐ ਨੀ ਕਿ ਲੱਤ ਮਾਰ ਜੂ ਬਾਈ।
ਠੀਕ ਹੈ ਜੀ। ਹੂੰ ਠੰਡੀ ਕਰਮ ਵਾਲੀ ਬਾਹਲੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਆ ਲੈ ਭਾਵੇਂ ਦੂਜੇ ਪਾਸੇ ਦੀ ਬਹਿ ਬਾਈ, ਇੰਨੀ ਠੰਡੀ ਆ।
ਬੱਚਾ ਕੀ ਦੇਤਾ ਇਹਨੇ?
ਬੱਚਾ ਬੱਚਾ ਬਾਈ ਇਹਦੇ ਮਗਰ, ਭਾਵੇਂ ਦੂਜੇ ਪਾਸੇ ਦੀ ਬਹਿ ਆ ਬਾਈ।
ਬੱਚਾ ਦੇਤਾ ਬਾਈ। ਤੇ ਨਾੜਾਂ ਦਿਖਾਉਂਦੇ ਆ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ। ਤੇ ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਬਾਈ ਇੱਕ ਨੰਬਰ ਆ, ਪੂਰੀ ਮੋਟੀ ਧਾਰ ਆ।
ਵੱਡੀ ਨਾੜ ਦੇਖਣਾ ਦੁੱਧ ਵਾਲੀ, ਕਿਆ ਬਾਤ ਆ ਬਾਈ।
ਹਾਂ ਬਾਈ।
ਲੇਵੇ ਦੀ ਸਫਾਈ ਬੜੀ ਆ, ਥਣ ਬਹੁਤ ਚੰਗਾ।
ਬਾਕੀ ਜਰਸੀ ਵੜਾ ਬਾਈ ਦੋਵੇਂ ਹੀ ਇਹ।
ਜਰਸੀ ਆ ਨਾ, ਬਰੀਡ ਫੁੱਲ ਆ ਬਾਈ, ਕਿਆ ਬਾਤ ਆ।
ਹਾਂ ਬਾਈ।
ਫੇਸ ਦੀ ਬਿਊਟੀ ਚੈੱਕ ਕਰੋ, ਕੱਦ ਚੰਗਾ, ਸੂਈ ਸਵਾਈ ਤੇ ਸਾਰਾ ਕੁਝ ਬਾਈ ਕਹਿੰਦਾ ਓਕੇ ਆ। ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ ਬਾਈ। ਇੱਧਰ ਤੋਰ ਨਹੀਂ ਬਾਈ ਕੁਲਵੀਰ, ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ ਆ। ਹੂੰ ਚੰਗੀ।
ਬਾਕੀ ਵੀਰੇ ਹੋਰ ਦੋ ਨੰਬਰ ਤੇ ਰਹੀ ਗੱਲ, ਆਪਣਾ ਮਾਲ ਆਪਦੇ ਏਰੀਏ ਦਾ ਹੁੰਦਾ, ਕੋਈ ਆਪਾਂ ਐ ਨੀ ਦੂਰੋਂ ਮਾਲ ਲਿਆਉਂਦੇ ਆ, ਆਪਦਾ ਪੰਦਰਾਂ ਵੀਹ ਕਿਲੋਮੀਟਰ ਚੋਂ ਹੁੰਦਾ ਮਾਲ।
ਹੂੰ ਓਕੇ, ਹਾਂਜੀ
ਜੇ ਕੋਈ ਭਰਾ ਆਨਲਾਈਨ ਆਨਲਾਈਨ ਦੀ ਵੀ ਫੁੱਲ ਗਾਰੰਟੀ ਆ।
ਠੀਕ ਆ, ਓਕੇ।
ਆਪਾਂ ਵੀਡੀਓ ਦੇ ਵਿੱਚ ਕਹਿੰਦੇ ਆ ਕਿ ਜੇ ਕੋਈ ਨੁਕਸ ਵਾਲਾ ਆ ਕੇ ਵੀਡੀਓ ਦਾ ਪ੍ਰੂਫ ਦਿਖਾ ਸਕਦਾ।
ਹੂੰ ਠੀਕ ਆ ਬਾਈ,
ਆਪਾਂ ਵੀਡੀਓ ਦੇ ਉੱਤੇ ਜੇ ਕੋਈ ਆਨਲਾਈਨ ਬੰਦਾ ਦੂਰ ਦਾ ਮੰਗਾਉਂਦਾ ਨਾ, ਗਾਰੰਟੀ ਤੇ ਆਪਦੀ ਤੇ ਘੱਲ ਦਿਆਂਗੇ, ਥਣਾਂ ਦੀ ਗੰਢ ਮਰੋੜੀ ਦੀ, ਕੋਈ ਭੂਰ ਛੜ ਲਈ ਫੁੱਲ ਗਾਰੰਟੀ ਆ।
ਹਾਂਜੀ ਠੀਕ ਆ, ਠੀਕ ਆ ਬਾਈ।
ਵੀਡੀਓ ਦੇ ਵਿੱਚ ਆਣੇ ਆ ਕਿਉਂਕਿ ਬਈ ਆਪਾਂ ਨਿੱਤ ਵੀਡੀਓ ਪਾਉਣੀ ਆ, ਆਪਾਂ ਇਹ ਹੈ ਨਹੀਂ ਕਿ ਮਹੀਨੇ ਬਾਅਦ ਵੀਡੀਓ ਪਾਉਣੀ ਆ।
ਹੂੰ ਸਹੀ ਗੱਲ ਆ। ਹੂੰ
ਪਰਮਾਤਮਾ ਸੁੱਖ ਰੱਖੇ, ਪਰਸੋਂ ਵੀਡੀਓ ਫਿਰ ਬਣਾਵਾਂਗੇ।
ਠੀਕ ਆ ਬਾਈ।
ਹਾਂ
ਹੂੰ ਬੈੜ ਚੰਗੀ ਬਹੁਤ ਆ, ਜਰਸੀ ਬਰੀਡ ਆ, ਮਿਲਦੀ ਬਹੁਤ ਘੱਟ ਆ, ਮੰਗ ਕਰਮ ਵਾਲੀ ਦੀ ਫੁੱਲ।
ਬਾਕੀ ਬਈ ਬੱਚੇ ਦਾ ਥੋੜਾ ਜਿਹਾ ਕਰਦੀ ਆ, ਉਹ ਸੀਲ ਠੰਡੀ ਦਾ ਜਿੰਨੀ ਕਹਿ ਦੇਗੇ ਉਹਨੂੰ ਹੀ ਆ।
ਹਾਂ ਤਾਜੀ ਸੂਈ ਆ ਨਾ ਫਿਰ ਬਾਈ। ਹੂੰ ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਕਿਵੇਂ ਮਰਜੀ ਭਾਵੇਂ ਬਹਿ ਜਾ ਲੈ,
ਥੋੜਾ ਬੱਚੇ ਦਾ ਜ਼ਰੂਰ ਕਰਦੀ ਆ, ਕਿਉਂ ਤਾਜੀ ਸੂਈ ਆ ਨਾ ਬਾਈ।
ਬੱਚੇ ਦਾ ਕਰਦੀ ਕਰਕੇ ਨਾ ਥੋੜਾ ਜਿਹਾ ਕਰਦੀ ਆ, ਤੇ ਉਹ ਸੀਲ ਠੰਡੇ ਆਪਾਂ ਬੜਾ ਗਰਮ ਦਾ ਲੈਂਦੇ ਨਹੀਂ ਬਾਈ।
ਹੂੰ ਸਹੀ ਆ ਬਾਈ।
ਤੇ ਬਾਕੀ ਆਪਣੀ ਗਾਰੰਟੀ ਵਾਲੇ ਦੇ ਘਰ ਤੱਕ ਦੀ ਫੁੱਲ ਹੋਊਗੀ। ਇੱਕ ਤਾਂ ਬੰਦਾ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਕਿ ਜੋ ਗੇਟੋਂ ਬਾਹਰ ਹੋਊ ਗਾਰੰਟੀ ਨਹੀਂ, ਪਰ ਬਾਈ ਆਪਣੇ ਚੀਜ਼ ਪਸ਼ੂ 'ਚ ਕੋਈ ਹੱਥ ਸਰਾਈ ਹੈ ਨਹੀਂ, ਆਪਾਂ ਗਾਰੰਟੀ ਲਵਾਂਗੇ।
ਓਕੇ ਬਾਈ। ਹੂੰ ਸਹੀ ਗੱਲ, ਓਕੇ ਬਾਈ।
ਤੇ ਕੀ ਮੁੱਲ ਜਾਇਜ਼ ਆ ਫਿਰ?
ਜਾਇਜ਼ ਜਿਹਾ ਮੁੱਲ ਬਾਈ ਸਤਾਹਠ ਹਜ਼ਾਰ ਰੁਪਇਆ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਸਤਾਹਠ ਹਜ਼ਾਰ ਮੁੱਲ ਆ, ਪੈਂਹਠ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਜਮਾ ਜਾਇਜ਼ ਮੁੱਲ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ। ਬਾਕੀ ਤੋਰਾ ਇੱਕ ਨੰਬਰ ਥਾਣ ਇੱਕ ਨੰਬਰ।
ਬਾਕੀ ਵੀਰੇ ਦੋ ਨੰਬਰ ਤੇ ਗੱਲ ਰਹੀ, ਆਪਣਾ ਹੀ ਮਾਲ ਪਿੰਡਾਂ ਚੋਂ ਲਿਆਂਦਾ ਹੁੰਦਾ, ਹਜੇ ਘਰੋਂ ਬੰਦਾ ਦਾ ਮੁੱਲ ਵੱਧ ਕਰ ਦਿੰਦਾ, ਪਰ ਆਪਾਂ ਤਾਂ ਐ ਆਪਦਾ ਕੰਮ ਚਲਾਉਣਾਗਾ, ਰੁਪਿਆ ਦੋ ਹਜ਼ਾਰ ਨਫੇ ਦਾ ਬਣ ਜੇ ਪੰਦਰਾਂ ਸੌ ਵਾਧੂ ਆ, ਨਾਲ ਦੀ ਨਾਲ ਪਸ਼ੂ ਵਿਕੀ ਜਾਵੇ।
ਹੂੰ ਸਹੀ ਗੱਲ, ਸਹੀ ਗੱਲ, ਸਹੀ ਹੈ, ਸਹੀ ਗੱਲ ਆ ਬਾਈ, ਜਮਾ ਜਾਇਜ਼।
ਰੇਟ ਆਪਣੇ ਖਿੱਚ ਕੇ ਹੁੰਦੇ ਆ, ਬਸ ਕੋਈ ਭਰਾ ਇਹਦੇ ਚੋਂ ਉਹ ਨਾ ਕਰੇ, ਇਹਦੇ ਚੋਂ ਬਸ ਮਾਨਤਾ ਨਹੀਂ ਹੋਣਾ ਬਾਈ।
ਹੂੰ ਓਕੇ ਬਾਈ, ਜਮਾ।
ਤੇ ਬਾਕੀ ਰਹੀ ਗੱਲ ਗੱਡੀ ਦੀ, ਤੇਰਾਂ ਰੁਪਏ ਕਿਲੋਮੀਟਰ ਆਪਣੀ ਗੱਡੀ ਜਾਂਦੀ ਆ, ਗੱਡੀ ਦਾ ਪ੍ਰਬੰਧ ਆਪਣੇ ਕੋਲ ਹੈਗਾ ਗਾ, ਕਿੱਥੋਂ ਮਰਜ਼ੀ ਬੰਦਾ ਮੰਗਾ ਲੇ, ਘਰੇ ਪਹੁੰਚ ਕਰਕੇ ਦੇਵਾਂਗੇ ਬਾਈ।
ਹੂੰ ਠੀਕ ਆ। ਹੂੰ ਓਕੇ ਬਾਈ, ਠੀਕ ਆ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਬਾਈ ਤੀਜਾ ਸੂਆ ਸੂਈ ਆ, ਐਵੇਂ ਆਪਾਂ ਕਹਿ ਨੂੰ ਦੂਜਾ ਕਹਿ ਦਈਏ ਉਹਦਾ ਕੋਈ ਫਾਇਦਾ ਨਹੀਂ, ਰੀਲ ਤੀਜਾ ਸੂਆ।
ਓਕੇ। ਹੂੰ ਠੀਕ ਆ।
ਬਾਕੀ ਨਾੜਾ ਵੈੜ ਦੇ ਚੈੱਕ ਕਰਾ ਦਿਓ ਦੋਵੇਂ ਪਾਸੇ ਬਾਈ।
ਕਿਆ ਬਾਤ, ਮੈਂ ਕਹਿੰਦਾ ਕੱਲੀ ਕੱਲੀ ਨਾੜ ਨਾ ਕਰਮ ਵਾਲੀ ਦੀਆਂ ਖੜੀ ਆ ਲੈ, ਕਿਆ ਬਾਤ ਆ। ਵੱਡੀ ਨਾੜ ਦੇਖੀ ਲੈ, ਇੱਕ ਨੰਬਰ ਆ ਬਾਈ ਬੈੜ ਤੇ ਥਾਣ
ਆਪਣੇ ਘਰੇ ਬਾਈ ਦੁੱਧ ਇਸ ਟਾਈਮ ਅਠਾਰਾਂ ਕਿਲੋ ਤਿਆਰ ਆ, ਦਸਾਂ ਨਾਲ ਸੂਈ ਥੱਲੇ, ਮਗਰ ਪ੍ਰੀਤ ਦੀ ਬੱਚੀ ਆ, ਇਹ ਜਰਸੀ ਬੱਚੀ ਟੌਪ ਦੀ ਆ ਬਾਈ, ਪ੍ਰੀਤ ਦੇ ਸੀਮਨ ਦੀ।
ਬੱਚੀ ਆ ਮਗਰ, ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ ਹੈ ਨਾ ਕਰਮ ਵਾਲੀ ਨੇ, ਕਿਆ ਬਾਤ।
ਜਿੱਥੋਂ ਆਪਾਂ ਬਾਈ ਬੱਚੀ ਲਈ ਆ, ਬੈੜ ਲਈ ਆ ਇਹ, ਉਹਨਾਂ ਦੇ ਘਰੇ ਵੀਹ ਕਿਲੋ ਦੁੱਧ ਚੋ ਕੇ ਲਈ ਸੀ, ਪਰ ਆਪਣੇ ਘਰੇ ਆ ਕੇ ਨੇ ਓਪਰਾ ਕੀਤਾ, ਉੱਥੋਂ ਗਾਵਾਂ ਚੋਂ ਆਈ ਸੀ।
ਹੂੰ ਓਕੇ, ਠੀਕ ਆ।
ਆਪਣੇ ਘਰੇ ਅਠਾਰਾਂ ਕਿਲੋ ਦੁੱਧ ਆ, ਜਿਹਦੇ ਘਰੇ ਜਾਬੜੀ ਸੇਵਾ ਤੇ ਬਾਈ ਜੋ ਗਾਂ ਲੇਟੀ ਪਿਆ ਦੁੱਧ ਤੇਈ ਚੌਵੀ ਕਿਲੋ ਦਊਗੀ, ਪਰ ਆਪਣੇ ਘਰੇ ਅਠਾਰਾਂ ਕਿਲੋ ਅਗਲਾ ਆਪਣਾ ਡੰਗ ਮਿਣ ਕੇ ਲੈ ਜੀ।
ਹੂੰ ਹੂੰ ਠੀਕ ਹੈ। ਓਕੇ ਬਾਈ, ਠੀਕ ਆ ਬਾਈ।
ਹਾਂ,
ਬੈੜ ਚੰਗੀ ਬਹੁਤ ਆ, ਬਰੀਕ ਵਾਲੀ ਆ, ਦੁੱਧ ਵਾਲਾ ਪੀਸ ਆ, ਬੱਚਾ ਮਗਰ ਬੱਚੀ, ਦੋ ਨਗ ਮਿਲਣੇ ਆ ਬਾਈ।
ਮਗਰ ਬੱਚੀ ਵੀ ਟੌਪ ਦੀ ਆ ਬਾਈ ਇਹਦੇ।
ਬੈੜ ਦੀ ਬਿਊਟੀ ਚੈੱਕ ਕਰੋ ਲੈ, ਕੱਦ ਫੁੱਲ ਆ, ਬਰੀਡ ਫੁੱਲ ਆ, ਥਣ ਬਹੁਤ ਚੰਗਾ, ਹੱਥੀ ਚੋਲਿਓ ਚਾਹੇ ਮਸ਼ੀਨ ਚੋਲਿਓ, ਇੱਕ ਨੰਬਰ ਥਣ ਲੱਗਿਆ। ਬਾਕੀ ਬੱਚਾ ਬੜਾ ਪਿਆਰਾ ਦਿੱਤਾ ਕਰਮ ਵਾਲੀ ਨੇ, ਬਹੁਤ ਚੰਗੇ ਸੀਮਨ ਦੀ ਬੱਚੀ ਨੂੰ ਜਨਮ ਦਿੱਤਾ।
ਬਾਕੀ ਬਾਈ ਮੱਝਾਂ ਵਰਗੀ ਧਾਰ ਆ ਇਹਦੀ, ਨਿਆਣਾ ਪਾ ਭਲਾ ਨਾ ਪਾ, ਇੰਨੀ ਸੀਲ ਠੰਡੀ ਐ ਵੀ ਜਿਵੇਂ ਮਰਜੀ ਬਹਿ, ਧਾਰਾਂ ਦਾ ਪਤਾ ਨਹੀਂ ਮਾਰਦੇ ਬਾਈ।
ਹੂੰ ਠੀਕ ਆ, ਠੀਕ ਆ, ਲੈ
ਹਜੇ ਚਵਾਈ ਚਾਰ ਪੰਜ ਘੰਟੇ ਪਏ ਆ, ਬਾਅਦ ਚ ਸਾਰਾ ਦਿਨ ਮਚਰੀ ਜਾਣਗੀਆਂ।
ਠੀਕ ਆ ਬਾਈ।
ਔਰ ਜੇ ਆਪਦੇ ਦੋ ਹਜ਼ਾਰ ਕਿਲੋਮੀਟਰ ਚ ਆਉਣਾ ਬਾਈ, ਆਪਣਾ ਆਪਦੀ ਤਿੰਨ ਡੰਗ ਚੋ ਕੇ ਲੈ ਜੇ, ਜੇ ਕੋਈ ਆਨਲਾਈਨ ਮੰਗਾਉਂਦਾ ਤੇ ਆਪਣੀ ਫੁੱਲ ਗਾਰੰਟੀ ਆ, ਵੀਡੀਓ ਦੇ ਵਿੱਚ ਫੇਰ ਆਣੀ ਆ।
ਹੂੰ ਠੀਕ ਆ। ਹੂੰ ਓਕੇ ਬਾਈ, ਠੀਕ ਆ।
ਹਾਂ, ਸੀਲ ਠੰਡੀ ਦਾ ਇੰਨੀ ਆ, ਦੇਖ ਲਓ।
ਠੰਡੀ ਦਾ ਕਰਮ ਵਾਲੀ ਫੁੱਲ ਆ ਯਾਰ, ਲੈ ਨਹੀਂ ਐ ਕਿੱਥੇ ਬਿਠਾਉਂਦਾ ਪਸ਼ੂ ਕਿ ਨਹੀਂ ਜੀ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਬਾਕੀ ਤੋਰਾ ਇੱਕ ਨੰਬਰ, ਬਰੀਕ ਵਾਲੀ ਆ, ਪਤਲੀ ਚਮੜੀ ਦੀ ਆ ਕਿ ਨਹੀਂ ਜੀ?
ਸਹੀ ਆ ਬਾਈ।
ਹੂੰ
ਬਾਈ ਇਹ ਰਾਤ ਦੇਣ ਦਾ ਪਸ਼ੂ ਆਪਾਂ ਕਿਸੇ ਨੂੰ ਗਲਤ ਲਿਆ ਕੇ ਦਿੰਦੇ ਨਹੀਂ, ਰੱਬ ਮਾਰ ਜੇ ਸੌ ਵਾਰੀ ਲੱਖ ਮਾਰ ਜੇ, ਪਰ ਆਪਦੀ ਨਿਗਾਹ ਦਾ ਗਲਤ ਪਸ਼ੂ ਨਹੀਂ ਦਿੰਦੇ, ਕਿਉਂਕਿ ਪਹਿਲਾਂ ਪੈਸੇ ਆਪਾਂ ਆਪ ਲਾ ਕੇ ਖਰੀਦ ਕੇ ਲਿਆਉਂਦੇ ਆ, ਬਾਅਦ ਚ ਦਿੰਦੇ ਆ, ਕਿਉਂਕਿ ਆਪਾਂ ਸਾਰੀ ਉਮਰ ਇਹੀ ਕੰਮ ਕਰਨਾ।
ਠੀਕ ਆ। ਹੂੰ ਸਹੀ। ਹੂੰ
ਕੋਈ ਇਹ ਤਾਂ ਹੈ ਨਹੀਂ ਕਿ ਅੱਜ ਵੀਡੀਓ ਪਾ ਕੇ ਮਗਰੋਂ ਪਸ਼ੂ ਨਹੀਂ ਲਿਆਉਣਾ।
ਸਹੀ ਗੱਲ। ਹੂੰ ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ ਮੁੱਲ ਵੀਰੇ ਸਤੱਤਰ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਦੀ ਦੇਵਾਂਗੇ।
ਠੀਕ ਆ। ਸਤੱਤਰ ਹਜ਼ਾਰ ਮੁੱਲ ਆ, ਪਝੱਤਰ ਹਜ਼ਾਰ ਦੀ ਬੜ ਬਾਈ ਕਹਿੰਦਾ ਦੇ ਦਿਆਂਗੇ।
ਜੇ ਆਪਣੇ ਘਰੇ ਬਾਈ ਇੱਕ ਦਿਨ ਖੜੀ ਰਹੀ, ਦੋ ਦਿਨ ਖੜੀ ਰਹੀ, ਜੀ ਲੱਗ ਗਈ, ਦੁੱਧ ਬਾਈ ਵੀਹ ਕਿਲੋ ਜਮਾਂ ਲੀਟਰ ਮਾਰ ਕੇ ਕੰਡਾ ਜਮਾਂ ਜੋਕ ਕੇ ਦੇ ਦਿਆਂਗੇ।
ਹੂੰ
ਇਸ ਟਾਈਮ ਅਠਾਰਾਂ ਕਿਲੋ ਜਮਾਂ ਤਿਆਰ ਆ।
ਠੀਕ ਆ ਬਾਈ। ਹੂੰ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਦੁੱਧ ਵਾਲੀ ਬੈੜ ਆ।
ਮਗਰ ਉਹ ਬਈ ਬੱਚੀ ਚੈੱਕ ਕਰਾ ਦਿਓ,
ਬਾਕੀ ਬੱਚਾ ਬਹੁਤ ਚੰਗਾ ਮਗਰ, ਬੱਚੀ ਬਾਹਲੀ ਚੰਗੀ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋਣਾ ਹੁੰਦਾ ਗਾ।
ਬੱਚੀ ਦੇਖੋ ਜੀ, ਲੈ
ਦੋ ਜਾਨਵਰ ਮਿਲ ਜਾਣੇ ਆ ਕਿ ਨਹੀਂ ਬਾਈ?
ਬੱਚੀ ਵੀ ਟੌਪ ਦੀ ਆ ਬਾਈ, ਪ੍ਰੀਤ ਦੇ ਸੀਮਨ ਦੀ ਬੱਚੀ ਆ।
ਹੂੰ ਠੀਕ ਆ।
ਤੇ ਜੇ ਉਹ ਬੱਚੀ ਦੀ ਫੁੱਲ ਸੇਵਾ ਹੋਊਗੀ, ਦੁੱਧ ਮਿਲਿਆ ਤੇ ਨਾਲ ਹੀ ਇਹਨੇ ਤਿਆਰ ਹੋ ਜਾਣਾ ਬਾਈ।
ਹੂੰ ਸਹੀ ਗੱਲ ਆ ਬਾਈ।
ਕਿਆ ਬਾਤ ਆ, ਬਿਊਟੀਫੁੱਲ ਆ ਕਿ ਨਹੀਂ? ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਲੇਵਾ ਹੀ ਦੱਸਦਾ ਯਾਰ ਵੀ ਦੁੱਧ ਵਾਲਾ ਪੀਸ ਆ। ਬਾਕੀ ਕੋਈ ਟੁੱਟਵਾਂ ਲੇਵਾ ਨਹੀਂ ਕਿ ਨਹੀਂ ਜੀ?
ਬਾਈ ਲੇਵਾ ਵੀ ਪੂਰਾ ਵਧੀਆ ਹੈਗਾ, ਫਿਟਿੰਗ ਵਾਲਾ ਲੇਵਾ ਹੈਗਾ।
ਹਾਂ, ਫਿਟਿੰਗ ਵਾਲਾ ਲੇਵਾ ਦੇਖੋ ਲੈ, ਪੂਰਾ ਜੋਸ਼ ਹੱਥਾਂ ਦੇ ਵਿੱਚ ਬਈ, ਫੇਸ ਫੂਸ ਬੜਾ ਚੰਗਾ। ਤੇ ਕਿਸੇ ਵੀ ਨੂੰ
ਬਾਕੀ ਸੀਲ ਠੰਡੇ ਦਾ ਬਾਈ ਐਵੇਂ ਆਪਣਾ ਦੂਜੇ ਪਾਸੇ ਵੀ ਬਹਿ ਕੇ ਚਵਾਈ ਕਰੀ ਚੱਲ।
ਹੂੰ ਸਹੀ ਗੱਲ ਆ।
ਆਹ ਗਾਂ ਤਾਂ ਦੋਵੇਂ ਪਾਸੇ ਬਹਿ ਕੇ ਚਵਾਈ ਕਰਦੇ ਰਹੇ ਆ। ਜਿੱਥੋਂ ਲਈ ਆ ਮਾਲਕਾਂ ਨੇ ਦੱਸਿਆ ਸੀ, ਕਹਿੰਦੇ ਅਸੀਂ ਦੋਵੇਂ ਪਾਸੇ ਬਹਿ ਕੇ ਚੋਂਦੇ ਰਹੇ ਆ, ਕੋਈ ਥਣ ਵੀ ਬਹੁਤ ਬਾਈ ਪੀੜੀ ਦੇ ਪਾਵੇ ਗਿੱਠਾਂ ਦੇ ਲੱਗੇ ਹੋਏ ਚਾਰੇ ਪਾਸੇ।
ਓਕੇ। ਹੂੰ ਸਹੀ ਗੱਲ ਆ ਬਾਈ। ਹਾਂਜੀ, ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।